Sarbjit sangrurvi ਦੀ ਕਵਿਤਾ। ਕੋਸ਼ਿਸ਼ ਕਰਦਾ ਕਰਦਾ ਕਈ ਵਾਰੀ, ਕੋਸ਼ਿਸ਼ ਕਰਦਾ ਕਰਦਾ ਕਈ ਵਾਰੀ, ਜਿੱਤਣ ਦੀ ਥਾਂ ਕੋਈ ਹੈ ਹਾਰ ਜਾਂਦਾ, ਜਿੱਤਣ ਦੀ ਥਾਂ ਕੋਈ ਹੈ ਹਾਰ ਜਾਂਦਾ। ਮਨ ਹਾਰ ਕੋਈ ਛੱਡ ਮੈਦਾਨ ਜਾਂਦਾ, ਮਨ ਹਾਰ ਕੋਈ ਛੱਡ ਮੈਦਾਨ ਜਾਂਦਾ, ਕੋਈ ਜਾਨ ਜਿੱਤ ਲਈ ਹੈ ਵਾਰ ਜਾਂਦਾ, ਕੋਈ ਜਾਨ ਜਿੱਤ ਲਈ ਹੈ ਵਾਰ ਜਾਂਦਾ। ਜ਼ਿੰਦਗੀ ਦਿੰਦੀ ਕਦੇ ਨਾ, ਜ਼ਿੰਦਗੀ ਦਿੰਦੀ ਕਦੇ ਨਾ ਸਾਥ ਬੁਜ਼ਦਿਲਾਂ ਦਾ, ਕਰੇ ਸਲਾਮਾਂ ਉਸਨੂੰ ਸੁਣ ਸੰਗਰੂਰਵੀ, ਜੋ ਦਰਿਆ ਅੱਗ ਦਾ ਕਰ ਹੈ ਪਾਰ ਜਾਂਦਾ, ਜੋ ਦਰਿਆ ਅੱਗ ਦਾ ਹੈ ਕਰ ਪਾਰ ਜਾਂਦਾ। ਨਾ ਬਹਾਦਰ ਉਹ ਮੇਰੀਆਂ ਨਜ਼ਰਾਂ 'ਚ, ਨਾ ਬਹਾਦਰ ਉਹ ਮੇਰੀਆਂ ਨਜ਼ਰਾਂ 'ਚ, ਜੋ ਖੁਦ ਦੀ ਜਾਨ ਬਚਾਉਂਦਾ ਹੈ, ਜੋ ਖੁਦ ਦੀ ਜਾਨ ਬਚਾਉਂਦਾ ਹੈ। ਮੌਤ ਵੀ ਕਰੇ ਸਲਾਮਾਂ ਉਸਨੂੰ ਸੁਣ ਸੰਗਰੂਰਵੀ, ਮੌਤ ਵੀ ਕਰੇ ਸਲਾਮਾਂ ਉਸਨੂੰ ਸੁਣ ਸੰਗਰੂਰਵੀ, ਜੋ ਮੌਤ ਦੇ ਪੰਜਿਆਂ ਵਿੱਚੋਂ ਜਾਨਾਂ ਕੱਢ ਲਿਆਉਂਦਾ ਏ, ਜੋ ਮੌਤ ਦੇ ਪੰਜਿਆਂ ਵਿੱਚੋਂ ਜਾਨਾਂ ਕੱਢ ਲਿਆਉਂਦਾ ਏ, ਜਾਨਾਂ ਕੱਢ ਲਿਆਉਂਦਾ ਏ।